ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਪੰਜਾਬ ਦੇ ਹਰ ਪਿੰਡ, ਹਰ ਸ਼ਹਿਰ, ਕਸਬੇ, ਗਲੀ ਮੁਹੱਲੇ ਦੇ ਵਿੱਚ, ਭਾਵੇਂ ਉੱਥੇ ਗੁਰਦੁਆਰਾ ਹੈ, ਭਾਵੇਂ ਉੱਥੇ ਮੰਦਿਰ ਹੈ, ਭਾਵੇਂ ਉੱਥੇ ਮਸਜਿਦ, ਗਿਰਜਾ ਘਰ ਜਾਂ ਚਰਚ ਹੈ, ਹਰ ਧਾਰਮਿਕ ਸਥਾਨ ਤੇ ਪੰਜਾਬ ਦੇ ਨਾਮੀ ਗ੍ਰਾਮੀ ਮਸ਼ਹੂਰ ਸੱਭਿਆਚਾਰਕ ਗਾਇਕ Rajvir Jawanda ਵਾਸਤੇ ਅਰਦਾਸਾਂ ਕੀਤੀਆਂ ਜਾ ਰਹੀਆਂ ਨੇ। ਸਪੈਸ਼ਲ ਲਾਈਵ ਹੋ ਕੇ ਕੰਵਰ ਗਰੇਵਾਲ, ਜਸ ਬਾਜਵਾ ਅਤੇ ਚਾਰ ਪੰਜ ਹੋਰ ਵੀ ਉੱਥੇ ਗਾਇਕ ਸੀ, ਜਿਨ੍ਹਾਂ ਨੇ ਕਿਹਾ ਕਿ ਅੱਜ ਦੀ ਰਾਤ ਲੋੜ ਹੈ ਕਿ ਅਰਦਾਸ ਕੀਤੀ ਜਾਵੇ, ਭਜਨ ਬੰਦਗੀ ਕੀਤੀ ਜਾਵੇ, ਸਿਮਰਨ ਕੀਤਾ ਜਾਵੇ Rajvir Jawanda ਦੇ ਹੱਕ ਵਿੱਚ। ਜਿਸ ਨੇ ਵੀ ਸੁਣਿਆ, ਉਸਨੇ ਅਰਦਾਸ ਵੀ ਕੀਤੀ, ਉਹਨਾਂ ਨੇ ਮੱਥੇ ਵੀ ਟੇਕੇ। ਅਸੀਂ ਵੀ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਅਰਦਾਸ ਕਰਦੇ ਹਾਂ, ਦੁਆ ਕਰਦੇ ਹਾਂ Rajvir Jawanda ਵਾਸਤੇ ਕਿ ਰੱਬ ਉਹਨਾਂ ਦੀ ਉਮਰ ਲੰਮੀ ਕਰੇ, ਦਿਨ ਦੁੱਗਣੀ ਰਾਤ ਚੌਗਣੀ, ਆਉਣ ਵਾਲੇ ਦਿਨਾਂ ਦੇ ਵਿੱਚ ਉਹ ਤਰੱਕੀ ਕਰਨ, ਫਿਰ ਉਹ ਸਟੇਜਾਂ ਤੇ ਆਉਣ, ਫਿਰ ਉਹ ਪੰਜਾਬੀ ਮਾਂ ਬੋਲੀ ਦੀ ਸੇਵਾ ਕਰਨ। ਲੇਕਿਨ ਜਿਹੜੀ ਮੈਡੀਕਲ ਦੀ ਰਿਪੋਰਟ ਆਈ ਹੈ, ਇੱਕ ਵਾਰ ਫਿਰ ਫੈਨਸ, ਜਿਹੜੇ ਉਹਦੇ ਫੈਨਸ ਨੇ, ਉਹਨਾਂ ਦੀ ਚਿੰਤਾ ਵੱਧ ਗਈ ਹੈ। ਉਹਨਾਂ ਦੇ ਚਾਹਣ ਵਾਲਿਆਂ ਦੇ ਦਿਲਾਂ ਦੀ ਧੜਕਣ ਵੱਧ ਗਈ ਹੈ। ਟੈਨਸ਼ਨ ਦੇ ਵਿੱਚ ਨੇ ਕਿ ਆਖਰਕਾਰ Rajvir Jawanda ਨੂੰ ਅਸਲ ਦੇ ਵਿੱਚ ਹੋਇਆ ਕੀ ਹੈ। ਡਾਕਟਰਾਂ ਨੇ ਬੁਲੇਟਿਨ ਜਾਰੀ ਕਰ ਦਿੱਤਾ ਹੈ। ਡਾਕਟਰ ਜੋ ਵੀ ਕਹਿ ਰਹੇ ਨੇ, ਉਹ ਸੱਚ ਕਹਿ ਰਹੇ ਨੇ। ਉਹਨਾਂ ਵੱਲੋਂ ਨਾ ਤੇ ਗੱਲ ਕੋਈ ਵਧਾ ਕੇ ਕਹੀ ਜਾਂਦੀ ਹੈ, ਨਾ ਕਿ ਘਟਾ ਕੇ ਕਹੀ ਜਾਂਦੀ ਹੈ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਖੁਦ ਮੋਹਾਲੀ ਦੇ ਫੋਰਟਿਸ ਹਸਪੀਟਲ ਦੇ ਡਾਕਟਰਾਂ ਦੀ ਡਿਊਟੀ ਲਗਾ ਕੇ ਆਏ ਨੇ, ਤਾਕੀਦ ਕਰਕੇ ਆਏ ਨੇ ਕਿ ਭਾਈ ਵਧੀਆ ਤਰੀਕੇ ਦੇ ਨਾਲ ਹਰ ਹੀਲਾ ਵਸੀਲਾ ਵਰਤਿਆ ਜਾਵੇ, ਟ੍ਰੀਟਮੈਂਟ ਪ੍ਰੋਪਰ ਕੀਤਾ ਜਾਵੇ Rajvir Jawanda ਦਾ। ਇਸ ਕਰਕੇ ਮੈਡੀਕਲ ਦੀ ਰਿਪੋਰਟ ਨੂੰ ਨਾ ਤੇ ਘਟਾਇਆ ਜਾ ਸਕਦਾ ਹੈ, ਨਾ ਤੋਂ ਨਾ ਵਧਾਇਆ ਜਾ ਸਕਦਾ ਹੈ। ਲੇਕਿਨ ਕੁਝ ਚੈਨਲ ਵਿਊ ਲੈਣ ਜਾਂ ਟੀਆਰਪੀ ਲੈਣ ਦੇ ਲਈ ਉਹਨਾਂ ਵੱਲੋਂ ਝੂਠੀਆਂ ਅਫਵਾਹਾਂ ਫੈਲਾਈਆਂ ਜਾ ਰਹੀਆਂ ਨੇ। ਜਿਹੜੀ ਮੈਡੀਕਲ ਦੀ ਰਿਪੋਰਟ ਆਈ ਹੈ, ਪਹਿਲਾਂ ਤੁਹਾਨੂੰ ਅਸੀਂ ਪੜ੍ਹ ਕੇ ਸੁਣਾ ਦਿੰਦੇ ਹਾਂ ਕਿ ਕੀ ਕਹਿੰਦੇ ਨੇ। ਦੱਸਿਆ ਜਾ ਰਿਹਾ ਕਿ ਫੋਰਟਿਸ ਹਸਪਤਾਲ ਵੱਲੋਂ ਇੱਕ ਨਵਾਂ ਬੁਲੇਟਿਨ ਜਾਰੀ, ਉਹਨਾਂ ਦੀ ਹਾਲਤ ਅਜੇ ਵੀ ਗੰਭੀਰ ਦੱਸੀ ਜਾ ਰਹੀ ਹੈ। ਉਹ ਮੋਹਾਲੀ ਦੇ ਫੋਰਟਿਸ ਹਸਪਤਾਲ ਵਿੱਚ ਲਾਈਫ ਸਪੋਰਟ ਤੇ ਹਨ ਅਤੇ ਹਸਪਤਾਲ ਨੇ ਕਿਹਾ ਹੈ ਕਿ Rajvir Jawanda ਦੀ ਮਾਨਸਿਕ ਸਥਿਤੀ ਨਾਜ਼ੁਕ ਹੈ ਅਤੇ ਉਹਨਾਂ ਦੀ ਸਿਹਤ ਵਿੱਚ ਕੋਈ ਸੁਧਾਰ ਨਹੀਂ ਹੋਇਆ ਹੈ। ਉਹਨਾਂ ਦੀ ਦਿਮਾਗੀ ਗਤੀਵਿਧੀ ਬਹੁਤ ਘੱਟ ਹੈ। ਦਿਮਾਗ ਦੇ M R M R I scan ਵਿੱਚ ਹਾਈਪੋਕਸਿਕ ਬਦਲਾਵ ਦਿਖਾਈ ਦਿੱਤੇ ਹਨ। ਰੀੜ੍ਹ ਦੀ ਹੱਡੀ ਦੇ ਐਮ ਆਰ ਆਈ ਵਿੱਚ ਗਰਦਨ ਅਤੇ ਪਿੱਠ ਦੇ ਹਿੱਸੇ ਵਿੱਚ ਕਾਫੀ ਡੂੰਘੀਆਂ ਸੱਟਾਂ ਦਾ ਪਤਾ ਚੱਲਿਆ ਹੈ। ਰੀੜ੍ਹ ਦੀ ਹੱਡੀ ਤੇ ਗੰਭੀਰ ਸੱਟ ਹੈ। ਉਹਨਾਂ ਦੇ ਹੱਥਾਂ ਅਤੇ ਲੱਤਾਂ ਨੂੰ ਉਹਨਾਂ ਰੀੜ੍ਹ ਦੀ ਹੱਡੀ ਜਿਹੜੀ ਹੈਗੀ ਹੈ, ਉਸ ਸੱਟ ਨੇ Rajvir Jawanda ਦੀਆਂ ਹੱਥਾਂ Rajvir Jawanda ਦੇ ਹੱਥਾਂ ਅਤੇ ਲੱਤਾਂ ਨੂੰ ਉਹਨਾਂ ਨੇ ਕਮਜ਼ੋਰ ਕਰ ਦਿੱਤਾ ਹੈ।
ਇਹਨਾਂ ਸਾਰੇ ਕਾਰਨਾਂ ਦੇ ਚਲਦਿਆਂ ਉਹਨਾਂ ਨੂੰ ਲੰਮੇ ਸਮੇਂ ਲਈ ਵੈਂਟੀਲੇਟਰ ਤੇ ਰੱਖਣ ਦੀ ਜ਼ਰੂਰਤ ਹੈ। ਮਾਹਿਰ ਡਾਕਟਰਾਂ ਦੀ ਇੱਕ ਟੀਮ ਨੇ ਇਸ ਸਮੇਂ ਉਹਨਾਂ ਦੀ ਚੌਵੀ ਘੰਟੇ ਨਿਗਰਾਨੀ ਕਰ ਰਹੀ ਹੈ। Rajvir Jawanda ਦੇ ਪ੍ਰਸ਼ੰਸਕ ਅਤੇ ਪੰਜਾਬੀ ਸੰਗੀਤ ਉਦਯੋਗ ਨਾਲ ਜੁੜੇ ਲੋਕ ਉਹਨਾਂ ਦੀ ਜਲਦੀ ਸਿਹਤ ਸਿਹਤਯਾਬੀ ਲਈ ਲਗਾਤਾਰ ਪ੍ਰਾਰਥਨਾ ਕਰ ਰਹੇ ਕਰ ਰਹੇ ਨੇ। ਯਾਨੀ ਕਿ ਜਿਹੜੀ ਤੁਹਾਨੂੰ ਅਸੀਂ ਰਿਪੋਰਟ ਪੜ੍ਹ ਕੇ ਦੱਸੀ ਹੈ, ਇਹ ਮੋਹਾਲੀ ਦੇ ਫੋਰਟਿਸ ਹਸਪੀਟਲ ਡਾਕਟਰਾਂ ਦੀ ਰਿਪੋਰਟ ਹੈ ਕਿ ਜਿਹੜੇ ਉਹਨਾਂ ਨੂੰ ਨੁਕਸ ਨੇ, ਕਿਉਂਕਿ ਉਹਨਾਂ ਦੇ ਅੰਗਾਂ ਨੂੰ ਪ੍ਰੋਪਰ ਆਕਸੀਜਨ ਨਹੀਂ ਮਿਲ ਰਹੀ, ਕਿਉਂਕਿ ਆਪਣੇ ਸਰੀਰ ਦੇ ਅੰਗਾਂ ਨੂੰ ਪ੍ਰੋਪਰ ਤਰੀਕ ਤੇ ਆਕਸੀਜਨ ਜਿਹੜੀ ਹੈ ਮਿਲਣੀ ਜ਼ਰੂਰੀ ਹੈ। ਇਸ ਕਰਕੇ ਉਹਨਾਂ ਦੇ ਹੱਥ ਪੈਰ ਦਿਨ ਬਰ ਦਿਨ ਕਮਜ਼ੋਰ ਹੋ ਰਹੇ ਨੇ। ਦਿਮਾਗ ਉਹਨਾਂ ਦਾ ਪ੍ਰੋਪਰ ਤਰੀਕੇ ਨਾਲ ਕੰਮ ਨਹੀਂ ਕਰ ਰਿਹਾ। ਦਿਮਾਗ ਦੇ ਵਿੱਚ ਵੀ ਜਿਹੜੀ ਹੈ ਪ੍ਰੋਪਰ ਤਰੀਕੇ ਨਾਲ ਆਕਸੀਜਨ ਨਹੀਂ ਜਾ ਰਹੀ। ਰੀੜ੍ਹ ਦੀ ਹੱਡੀ ਤੇ ਵੀ ਜਿਹੜੀ ਸੱਟ ਲੱਗੀ ਹੈ, ਉਹ ਬਹੁਤ ਜ਼ਿਆਦਾ ਗੰਭੀਰ ਹੈ। ਫਿਰ ਉਹਨਾਂ ਦੇ ਸਿਰ ਤੇ ਵੀ ਸੱਟ ਲੱਗੀ ਹੈ, ਉਹ ਵੀ ਜ਼ਿਆਦਾ ਗੰਭੀਰ ਹੈ। ਵੈਂਟੀਲੇਟਰ ਤੇ ਲੰਮਾ ਸਮਾਂ ਰਹਿਣਾ ਪਵੇਗਾ। ਚੌਵੀ ਘੰਟੇ ਡਾਕਟਰ ਉਹਨਾਂ ਦਾ ਨਿਰੀਖਣ ਕਰ ਰਹੇ ਨੇ। ਪੰਜਾਬੀਓ, ਇਹ ਸਮਾਂ ਹੈ ਅਰਦਾਸ ਕਰਨ ਦਾ, ਇਹ ਸਮਾਂ ਹੈ ਫਿਰ ਦੁਬਾਰਾ ਆਪਣੇ ਗੋਡੇ ਟੇਕ ਕੇ ਉਹਦੇ ਵਾਸਤੇ ਅਰਦਾਸਾਂ ਕਰਨ ਦਾ, ਤਾਂ ਕਿ ਮਾਂ ਨੂੰ ਉਹਦਾ ਪੁੱਤ, ਪਤਨੀ ਨੂੰ ਉਹਦਾ ਪਤੀ ਅਤੇ ਛੋਟੇ ਬੱਚਿਆਂ ਨੂੰ, ਇੱਕ ਲੜਕੀ ਦੀ ਉਮਰ ਗਿਆਰਾਂ ਸਾਲ ਦੱਸੀ ਜਾ ਰਹੀ ਹੈ, ਕਾਕਾ ਜੀ ਦੀ ਉਮਰ ਦੱਸੀ ਜਾ ਰਹੀ ਹੈ ਪੰਜ ਸਾਲ, ਉਹਨਾਂ ਦਾ ਉਹਨਾਂ ਨੂੰ ਪਿਤਾ ਮਿਲ ਸਕੇ। ਅਰਦਾਸ ਦੇ ਵਿੱਚ ਦੁਆ ਹੈ, ਸਾਡੇ ਚੈਨਲ ਦੇ ਮਾਧਿਅਮ ਨਾਲ ਵੀ ਅਸੀਂ ਵੀ ਦੁਆ ਕਰਦੇ ਹਾਂ ਕਿ ਰੱਬ ਉਹਨਾਂ ਨੂੰ ਜਲਦੀ ਤੋਂ ਜਲਦੀ ਠੀਕ ਕਰੇ। ਧੰਨਵਾਦ।